ਕਿਸਾਨ ਵੀਰੋ, ਕਿਸੇ ਵੀ ਕਾਰਨ ਪਸ਼ੂ ਦਾ ਦੁੱਧ ਨਾ ਲਾਉਣਾ, ਡੋਕੇ ਪਾਉਣਾ, ਵਾਰ-ਵਾਰ ਪਸਮਾ ਕਰਨਾ, ਜਾਂ ਪਸ਼ੂ ਦਾ ਬੱਚਾ ਮਰ ਜੇ ਆਕਸੀਟੋਸਿਨ ਬਿਨਾਂ ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ, ਜਾਂ ਪਸ਼ੂ ਦੇ ਦੁੱਧ ਦੀ ਫੈਟ ਘੱਟ ਆ ਰਹੀ ਹੈ, SNF ਘੱਟ ਆ ਰਹੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ LDM। LDM 1 litre 3 litre ਦੀ ਪੈਕਿੰਗ ਹੈ। 100 ml ਸਵੇਰੇ, 100 ml ਸ਼ਾਮ, ਲਗਾਤਾਰ ਆਪਾਂ 10 ਤੋਂ 15 ਦਿਨ ਪਸ਼ੂ ਨੂੰ ਪਿਆਉਣਾ ਹੈ। ਜਿੱਥੋਂ ਪਸ਼ੂਆਂ ਦੀਆਂ ਦਵਾਈਆਂ ਮਿਲਦੀਆਂ ਤਕਰੀਬਨ ਉੱਥੋਂ LDM ਮਿਲ ਜਾਂਦਾ ਹੈ। ਇਸ ਤੋਂ ਇਲਾਵਾ Amazon, Flipkart ਤੇ ਵੀ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਵੀ ਸੰਪਰਕ ਕਰ ਸਕਦੇ ਹੋ। LDM। ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Pashupalan Vikas Manch punjab ਤੇ ਤੁਹਾਡਾ ਸਵਾਗਤ ਹੈ। ਹੀਰੇ ਬੰਦੇ ਤੁਹਾਨੂੰ ਮੈਂ ਦਿਖਾਉਂਦਾ ਰਹਿੰਦਾ ਵੀ ਜਿਨ੍ਹਾਂ ਨੇ ਹੀਰੇ ਰੱਖੇ ਹੋਏ ਆ। ਉਸੇ ਲੜੀ ਨੂੰ ਤੋਰਦਿਆਂ ਹਾਂ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਪਿੰਡ ਕਮਾਲ ਵਾਲੇ, ਇੱਥੇ ਢਾਣੀ ਤੇ। ਇੱਥੇ ਭਰਾ ਕੋਲੇ ਮੈਂ ਲੈ ਕੇ ਆਇਆ ਸੀ। ਇੱਥੇ ਨੀਲੀ ਰਾਵੀ ਦਾ ਇੱਕ ਹੀਰਾ ਹੈ। ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮੈਨੂੰ ਲੱਗਦਾ ਗਿਣੇ ਚੁਣੇ ਹੀਰੇ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਹੀ ਹੈ ਨੀਲੀ ਰਾਵੀ। ਇਹ ਭਰਾ ਕੋਲੇ ਆਇਆ, ਮੈਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਵੇਖਣ ਨੂੰ ਤਾਂ ਕੱਟਾ ਲੱਗਦਾ ਪਰ ਹੈ ਝੋਟਾ। ਬਾਕੀ ਗੱਲਬਾਤ ਮੈਂ ਭਰਾ ਨਾਲ ਕਰਾਂਗੇ। ਤੋਰਿਓ ਜੀ ਇਹਨੂੰ ਅੱਗੇ। ਬਾਕੀ ਤੁਹਾਡੀ ਅੱਖ ਵੀ ਪਾਰਖੂ ਹੈ ਕਿਸਾਨ ਵੀਰੋ, ਵੇਖੋ ਮਾੜਾ ਜਿਹਾ ਵੀ ਹੀਰਾ ਕਿਵੇਂ ਹੈ ਨੀਲੀ ਰਾਵੀ ਦੇ ਵਿੱਚ। ਤੇ ਜਿਹੜਾ ਮੇਲਾ ਹੋ ਰਿਹਾ ਹੈ ਜ਼ਿਲ੍ਹਾ ਮੋਗੇ ਦੇ ਵਿੱਚ, ਉਹਦੇ ਵਾਸਤੇ ਭਰਾ ਨੂੰ ਤਿਆਰ ਕੀਤਾ ਵੀ ਇਹਨੂੰ ਮੇਲੇ ਤੇ ਲੈ ਕੇ ਚੱਲੀਏ, ਵੇਖੀਏ ਤਾਂ ਸਹੀ ਵੀ ਕਿੰਨੇ ਕੁ ਪਾਣੀ 'ਚ ਹੈ। ਬਾਕੀ ਤੁਹਾਡੀ ਅੱਖ ਵੀ ਹੋਊਗੀ, ਤੁਸੀਂ ਵੀ ਵੇਖ ਕੇ ਦੱਸਿਓ। ਬਾਕੀ ਗੱਲਬਾਤ ਭਰਾ ਨਾਲ ਕਰਦੇ ਆਂ ਵੀ ਇਹਦਾ ਮਾਂ ਪਿਓ ਕੀ ਰਿਕਾਰਡ ਹੈ, ਕਿੰਨੀ ਇਹਦੀ ਉਮਰ ਹੈ। ਹਾਂਜੀ ਭਰਾ ਜੀ, ਰੋਕੋ ਇੱਕ ਮਿੰਟ। ਹਾਂਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ ਜੀ।
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਉਰਫ ਸੋਨੂ, ਸਰਪੰਚ ਪਿੰਡ ਕਮਾਲਵਾਲਾ, ਜ਼ਿਲ੍ਹਾ ਫਾਜ਼ਿਲਕਾ।
ਸਰਪੰਚ ਸਾਹਿਬ, ਵੀ ਆਹ ਝੋਟੇ ਬਾਰੇ ਦੱਸੋ ਜੀ ਥੋੜਾ ਜਿਹਾ ਜਿਹੜਾ ਆਪਣੇ ਕੋਲੇ।
ਇਹ ਝੋਟਾ ਜੀ ਰਸੀਦਾ ਮਤਲਬ ਹਰਿਆਣੇ ਦੇ ਵਿੱਚ ਬਹੁਤ ਤਕੜਾ ਉਹਨਾਂ ਦਾ ਮਤਲਬ ਪਸ਼ੂ ਫਾਰਮ ਹੈ ਜੀ। ਉਹਨਾਂ ਤੋਂ ਮੈਂ ਇਹ ਬੱਚਾ ਲਿਆ ਸੀ 5 ਮਹੀਨਿਆਂ ਦਾ।
ਜੀ। ਅੱਛਾ ਜੀ। ਨੀਲੀ ਰਾਵੀ।
ਤੇ ਇਹਦੀ ਜਿਹੜੀ ਮਤਲਬ ਮਾਂ ਦੇ ਦੁੱਧ ਦਾ ਰਿਕਾਰਡ 20 ਕਿਲੋ ਸੀ।
ਅੱਛਾ ਜੀ।
ਉਹਨਾਂ ਤੋਂ ਇਹ ਮਤਲਬ ਜਿਹੜਾ ਨਾ ਪਾਕਿਸਤਾਨ ਦਾ ਹੀ ਪੁਰਾਣਾ ਰਵਾ ਤੁਰਿਆ ਆਉਂਦਾ ਬਜ਼ੁਰਗਾਂ ਦੇ ਟਾਈਮ ਦਾ ਹੀ।
ਜੀ।
ਤੇ ਉਹਨਾਂ ਤੋਂ ਇਹ ਆਪਾਂ ਖਰੀਦ ਕੇ ਲਿਆਂਦਾ ਸੀ।
ਠੀਕ ਹੈ ਜੀ। ਉੱਥੋਂ ਆਪਾਂ ਰਸੀਦਾ ਹਰਿਆਣੇ ਚੋਂ ਇਹ ਨੀਲੀ ਰਾਵੀ ਦਾ ਝੋਟਾ ਲਿਆਏ ਆ ਜੀ।
ਹਾਂਜੀ ਹਾਂਜੀ।
ਤੇ ਹੁਣ ਕਿੰਨੀ ਉਮਰ ਹੋ ਚੁੱਕੀ ਹੈ ਇਹਦੀ ਸਰਪੰਚ ਸਾਹਿਬ? ਇਹਨੂੰ ਲੈ ਚਲੋ ਵਾਪਸ ਜੀ ਇੱਧਰ ਤੋਂ।
ਢਾਈ ਸਾਲ ਹੋ ਗਈ ਜੀ।
ਅੱਛਾ, ਇਸ ਟਾਈਮ ਇਹਦੀ ਉਮਰ 2.5 ਸਾਲ ਦੀ ਹੋ ਚੁੱਕੀ ਹੈ।
2.5 ਸਾਲ। ਹਾਂਜੀ ਹਾਂਜੀ।
ਮਾਂ ਦਾ ਦੁੱਧ ਇਹਦਾ 20 ਲੀਟਰ ਹੈ ਜੀ।
20 ਲੀਟਰ ਜੀ।
ਠੀਕ ਹੈ ਜੀ। ਤੇ ਇਹਦੇ ਪਿਓ ਬਾਰੇ ਕੁਛ?
ਬਸ ਪਿਓ ਉਹਨਾਂ ਦਾ ਘਰ ਦਾ ਹੀ ਸੀ ਜੀ, ਮਤਲਬ ਜਿਹੜਾ ਝੋਟਾ।
ਅੱਛਾ, ਉਹਨਾਂ ਕੋਲ ਹੀ।
ਹਾਂਜੀ ਹਾਂਜੀ।
ਉਹ ਵੀ ਬੜਾ ਨਾਮ ਹੈ ਜੀ ਉਹਨਾਂ ਦਾ ਨੀਲੀ ਰਾਵੀ ਦੇ ਵਿੱਚ। ਤੇ ਹੁਣ ਤੁਹਾਡਾ ਕੀ ਇਰਾਦਾ ਜੀ, ਇਹ ਜਿਹੜਾ ਮੇਲਾ ਚੜਿੱਕ ਆ ਰਿਹਾ ਆਪਾਂ, ਉਹਦੇ ਬਾਰੇ ਕੀ ਵਿਚਾਰ ਹੈ ਜੀ?
ਇਹ ਮੈਂ ਮਤਲਬ ਜਿੰਨੇ ਮਤਲਬ ਵੀਰ ਚੈਨਲ ਦੇਖ ਰਹੇ ਨੇ ਉਹਨਾਂ ਤੋਂ ਵੀ ਮਤਲਬ ਪੁੱਛਣਾ ਚਾਹਾਂਗੇ ਵੀ ਆਪਾਂ ਮੋਗੇ ਨੂੰ ਚੜਿੱਕ ਮੇਲੇ ਦੇ ਵਿੱਚ ਪਾ ਰਹੇ ਹਾਂ।
ਜੀ।
ਤੇ ਵੀਰ ਜੀ ਤੁਸੀਂ ਦੱਸੋ ਵੀ ਇਹਦੇ ਵਿੱਚ ਕੀ ਕਮੀ ਹੈ, ਕਿਉਂਕਿ ਤੁਹਾਡੀ ਅੱਖ ਬਹੁਤ ਪਾਰਖੂ ਹੈ।
ਜੀ।
ਸਾਰੇ ਹੀ ਸਰੋਤਿਆਂ ਦੀ।
ਬਿਲਕੁਲ, ਕਈ ਬਰੀਡਰ ਵੀਰ ਵੀ ਹੈ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਕੋਈ ਨੀਲੀ ਰਾਵੀ ਦਾ, ਕੋਈ ਮੁਰਾ ਦਾ, ਕੋਈ ਸਾਹੀਵਾਲ ਤੇ, ਕੋਈ HF ਤੇ, ਕੋਈ ਜਰਸੀ ਦੇ ਕੰਮ ਕਰ ਰਿਹਾ ਹੈ।
ਸਗੋਂ ਹਾਂਜੀ ਹਾਂਜੀ
ਹੋਰ ਵੀ ਕਈ ਕਿਸਾਨ ਵੀ ਜਿਹੜੇ ਘਰਾਂ 'ਚ ਜਿਹੜੇ ਅੱਗੇ ਨਹੀਂ ਆਉਂਦੇ, ਅੱਖ ਬੜੀ ਪਾਰਖ ਹੁੰਦੀ ਉਹਨਾਂ ਦੀ, ਤੇ ਉਹਨਾਂ ਦੀ ਆਪਾਂ ਰਾਏ ਵੀ ਲੈਣੀ ਹੈ, ਸਰਪੰਚ ਸਾਹਿਬ ਕਹਿੰਦੇ ਤੇ ਵੇਖ
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਕਿਉਂਕਿ ਆਪਦਾ ਪਸ਼ੂ ਤਾਂ ਸਾਰਿਆਂ ਨੂੰ ਬੜਾ ਵਧੀਆ ਲੱਗਦਾ ਜੀ, ਪਰ ਜਦੋਂ ਮੈਦਾਨ 'ਚ ਤਾਰੀਏ ਨਾ ਫਿਰ ਹੀ ਪਤਾ ਲੱਗਦਾ ਵੀ ਕਿਹੜਾ ਕਿੰਨੇ ਪਾਣੀ 'ਚ ਜੀ।
ਜੀ। ਬਿਲਕੁਲ ਜੀ
ਆਪਦਾ ਪਸ਼ੂ ਤਾਂ ਹਰ ਇੱਕ ਨੂੰ ਬਹੁਤ ਵਧੀਆ ਲੱਗਦਾ ਜੀ।
ਜੀ। ਤੇ ਸਰਪੰਚ ਸਾਹਿਬ, ਇਹਦੀ ਸੇਵਾ ਪਾਣੀ ਬਾਰੇ ਵੀ ਦੱਸੋ ਵੀ ਕੀ ਕੁਛ ਕਰ ਰਹੇ ਹੋ, ਕੀ ਖਵਾ ਰਹੇ ਹੋ ਅੱਜ ਕੱਲ੍ਹ ਇਹਨੂੰ?
ਸੇਵਾ ਜੀ ਇਹਦੀ ਬਸ ਇਹਨੂੰ ਪ੍ਰੋਪਰ ਅਸੀਂ ਫੀਡ ਦੇ ਰਹੇ ਹਾਂ।
ਅੱਛਾ ਜੀ
ਇੱਕ ਜਦੋਂ ਗਰਮੀ ਆ ਜਾਂਦੀ ਉਦੋਂ 200 ਗ੍ਰਾਮ ਸਰ੍ਹੋਂ ਦਾ ਤੇਲ ਬਿਨਾਂ ਨਾਗਾ, ਸਿਆਲ ਦੇ ਵਿੱਚ 200 ਗ੍ਰਾਮ ਡਾਲਡਾ ਘਿਓ ਜਿਹੜਾ ਉਹ ਬਿਨਾਂ ਨਾਗਾ ਦਿੰਦੇ ਆ।
ਜੀ ਜੀ ਜੀ।
ਬਾਕੀ ਤੂੜੀ ਪੱਠਾ ਜੋ ਆਮ, ਕੋਈ ਐਕਸਟਰਾ ਨਹੀਂ। ਕੋਈ ਆਖ ਦਿੰਦੇ ਜੀ ਅਸੀਂ ਇਹਨੂੰ ਸੇਬ ਖਵਾਉਣੇ ਆ ਜੀ, ਕੋਈ ਕਹਿੰਦਾ ਜੀ ਅਸੀਂ ਮਤਲਬ ਉਹ ਇਹੋ ਜਿਹਾ ਕੋਈ ਗੱਲਬਾਤ ਨਹੀਂ।
ਆ ਉਹ ਤਾਂ ਨਹੀਂ ਨਹੀਂ, ਬਿਲਕੁਲ ਸਿੱਧੇ ਸਾਦੇ ਜੱਟ ਬੰਦੇ ਨੇ ਸਰਪੰਚ ਸਾਹਿਬ, ਇਹ ਕਹਿੰਦੇ ਵੀ ਸਿੰਪਲ ਜਿਹੜੀ ਸੇਵਾ ਉਹ ਅਸੀਂ ਕਰਦੇ ਹਾਂ।
ਹਾਂ ਹਾਂਜੀ ਹਾਂਜੀ ਹਾਂਜੀ, ਦਾਣੇ ਦੂਣੇ ਦੀ ਕੋਈ ਕਮੀ ਨਹੀਂ, ਦਾਣਾ ਦੂਣਾ ਖੂਬ ਪਾਈਦਾ ਜੀ।
ਠੀਕ ਹੈ ਜੀ,
ਦਾਣਾ ਜਿੰਨਾ ਵੀ ਖਾ ਲੇ ਬਸ ਆਪਣੇ ਆਪ ਪਿੱਛੇ ਹਟਦਾ ਜੀ।
ਵਾਹ ਜੀ ਵਾਹ। ਸੁਣ ਰਹੇ ਹੋ ਕਿਸਾਨ ਵੀਰੋ। ਹੋਰ ਇਹਨੂੰ ਕੋਈ ਆਪਾਂ ਤੋਰਾ ਫੇਰਾ ਵੀ ਕਰਾਉਣੇ ਆ ਸਵੇਰੇ ਸ਼ਾਮ?
ਹਾਂਜੀ ਹਾਂਜੀ, 2 ਕਿਲੋਮੀਟਰ ਜਿਵੇਂ ਖੇਤ ਪੱਠੇ ਲੈਣ ਜਾਂਦਾ ਬੰਦਾ, ਗੱਡੇ ਤੇ ਮਗਰ ਬੰਨ੍ਹ ਕੇ ਲੈ ਜਾਂਦਾ, ਉੱਥੋਂ ਤੋਰ ਲਿਆਉਂਦਾ ਤੇ ਵਾਪਸ ਘਰੇ ਲਿਆਉਂਦਾ।
ਅੱਛਾ ਜੀ, ਚਲੋ ਜੀ, ਸਰਪੰਚ ਸਾਹਿਬ ਤਾਂ ਬਹੁਤ ਸਿਆਣੇ ਨੇ, ਇਹ ਗੱਲ ਦੱਸਦੇ। ਕਈ ਕਿਸਾਨ ਵੀਰ ਤਾਂ ਕਹਿੰਦੇ ਵੀ ਗੱਡਾ ਵੀ ਇਹਦੇ ਨਾਲ ਹੀ ਜੋੜ ਲਿਆਉਣੇ ਆ। ਕਈਆਂ ਨੇ ਭਰਾਵਾਂ ਨੇ ਐਵੇਂ ਵੀ ਰੱਖੇ ਹੋਏ ਆ ਵੀ ਬਰੀਡ ਉਹਨਾਂ ਕੋਲ ਚੰਗੀ ਹੈ, ਉਹਦੇ ਨਾਲ ਹੀ ਪੱਠੇ ਲੈ ਆਉਂਦੇ ਤੇ ਉਹ ਵੀ ਮੱਝਾਂ ਤੇ ਛੱਡੀ ਜਾਂਦੇ ਆ।
ਹੂੰ ਹਾਂਜੀ ਹਾਂਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਤੇ ਸਰਪੰਚ ਸਾਹਿਬ, ਅਜੇ ਤੱਕ ਕੋਈ ਇਹਦੇ ਤੋਂ ਝੋਟੀ ਕ੍ਰਾਸ ਕਰਾਈ ਆਪਾਂ?
ਹਾਂਜੀ ਹਾਂਜੀ, ਅਸੀਂ ਇਹਦੇ ਤੋਂ ਮੈਂ ਆਪਦੇ 3 ਪਸ਼ੂ ਮਤਲਬ ਇਹਦੇ ਤੋਂ ਕ੍ਰੋਸ ਕਰਾਏ ਆ ਜਿਹੜੇ 5-5 ਮਹੀਨਿਆਂ ਦੇ ਗੱਭਣ ਨੇ।
ਅੱਛਾ ਜੀ, ਉਹ ਵੀ ਨੀਲੀ 'ਚ ਨੇ?
ਹਾਂਜੀ, ਉਹ ਵੀ ਨਹੀਂ, ਉਹ ਤਾਂ ਰਿਜ਼ਲਟ ਦਾ ਇਹਦੇ ਆਉਣ ਤੋਂ ਬਾਅਦ 'ਚ ਬੱਚਿਆਂ ਤੋਂ ਪਤਾ ਲੱਗੂਗਾ ਕਿੱਦਾਂ ਬਣਦਾ ਜੀ।
ਠੀਕ ਹੈ। ਤੇ ਹੁਣ ਆਪਾਂ ਮੇਲੇ ਦੀਆਂ ਤਿਆਰੀਆਂ ਫਿਰ ਪੂਰੀਆਂ ਜੀ?
ਹਾਂਜੀ ਹਾਂਜੀ
ਠੀਕ ਹੈ। ਸਰਪੰਚ ਸਾਹਿਬ, ਇੱਕ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ ਸਾਡੇ ਕਿਸਾਨ ਵੀਰਾਂ ਨਾਲ
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ ਜੀ 78899 20020।
ਜੀ। ਕਿਸਾਨ ਵੀਰੋ, ਇਹ ਸਰਪੰਚ ਸਾਹਿਬ ਪਿੰਡ ਕਮਾਲਵਾਲਾ ਤੋਂ ਗੁਰਵਿੰਦਰ ਸਿੰਘ
ਇੱਕ ਜੀ ਮੇਰੇ ਜਿਹੜੇ ਬਜ਼ੁਰਗ ਸੀ ਸਰਦਾਰ ਬਖਸ਼ੀਸ਼ ਸਿੰਘ ਜੀ, ਉਹਨਾਂ ਨੂੰ ਪਸ਼ੂਆਂ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਜੀ, ਤੇ ਉਹਨਾਂ ਤੋਂ ਲੈ ਕੇ ਹੀ ਗਾਂਹ ਹੌਲੀ ਹੌਲੀ ਮੈਨੂੰ ਵੀ ਚਲੋ ਉਹਨਾਂ ਦੀ ਤਾਂ ਬਹੁਤ ਜ਼ਿਆਦਾ, ਜਿਹੜੀ ਮੇਰੀ ਮਾਤਾ ਜੀ ਸੀ ਉਹ ਵੀ ਪਸ਼ੂਆਂ ਦੀ ਬਹੁਤ ਜ਼ਿਆਦਾ ਮਤਲਬ ਸੇਵਾ ਕਰਦੇ ਸੀ, ਤੇ ਉਸ ਤੋਂ ਬਾਅਦ ਉਵੇਂ ਮੈਨੂੰ ਵੀ ਗਾਂਹ ਜਿਹੜਾ ਸ਼ੌਂਕ ਜਾਗਿਆ।
ਜੀ। ਜੀ ਜੀ, ਵਾਹ ਜੀ ਵਾਹ। ਪਹਿਲਾਂ ਤਾਂ ਸਲੂਟ ਆਈ ਸਰਪੰਚ ਸਾਹਿਬ ਨੂੰ ਵੀ ਜਿਹੜੇ ਨੌਜਵਾਨ ਨੇ ਇੱਕ ਤਾਂ ਪਿੰਡ ਦੀ ਇਹਨੇ ਸੇਵਾ ਕੀਤੀ, ਪਹਿਲਾਂ ਸਰਪੰਚ ਰਹੇ 5 ਸਾਲ, ਹੁਣ ਇਹ ਪਸ਼ੂਆਂ ਦੀ ਵੀ ਸੇਵਾ ਕਰ ਰਹੇ ਆ, ਕਿਉਂਕਿ ਦੱਸਿਆ ਇਹਨਾਂ ਨੇ ਪਿਤਾ ਜੀ ਮਾਤਾ ਜੀ ਉਹਨਾਂ ਦਾ ਵੀ ਬੜਾ ਪਿਆਰ ਸੀ, ਇਹਨਾਂ ਦੇ ਪਸ਼ੂਆਂ ਨਾਲ ਪਿਆਰ ਹੈ। ਨੰਬਰ ਇਹਨਾਂ ਦਾ ਸਕਰੀਨ ਤੇ ਲਗਾਤਾਰ ਚੱਲ ਰਿਹਾ। ਕਿਸਾਨ ਵੀਰੋ, ਇਹ ਮੇਲੇ ਤੇ ਲੈ ਕੇ ਜਾਣਾ ਝੋਟਾ, ਜਿਹੜੇ ਇੱਕ ਮੇਲਾ ਜਿਹੜਾ ਆ ਰਿਹਾ 23, 24, 25 ਤਰੀਕ ਨੂੰ, ਉੱਥੇ ਸਰਪੰਚ ਸਾਹਿਬ ਨੇ ਲੈ ਕੇ ਜਾਣਾ ਹੈ। ਤੇ ਕਿਸਾਨ ਵੀਰੋ, ਤੁਹਾਡੀ ਰਾਏ ਜ਼ਰੂਰ ਚਾਹੀਦੀ ਹੈ, ਚਾਹੇ ਤੁਸੀਂ ਕਮੈਂਟ ਦੇ ਰੂਪ 'ਚ, ਚਾਹੇ ਸਰਪੰਚ ਸਾਹਿਬ ਨੂੰ ਫੋਨ ਤੇ, ਕਿਉਂਕਿ ਕਈ ਕਮੀਆਂ ਹੋ ਸਕਦੀਆਂ, ਸੇਵਾ 'ਚ ਹੋ ਸਕਦੀ ਹੈ, ਸੰਭਾਲ 'ਚ ਹੋ ਸਕਦੀ ਹੈ, ਜਾਂ ਕੋਈ ਤਿਆਰੀ ਦੇ ਵਿੱਚ। ਉਹ ਜ਼ਰੂਰ ਤੁਸੀਂ ਆਪਣੀ ਰਾਏ ਸਰਪੰਚ ਸਾਹਿਬ ਨੂੰ ਦਿਆ ਜੇ। ਬਾਕੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਇਹ ਵੀ ਦੱਸਿਆ ਜੇ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਅੱਜ ਦੀ ਇੰਨੀ ਵੀਡੀਓ, ਪਹਿਲਾਂ ਤੁਹਾਡਾ ਧੰਨਵਾਦ, ਸਰਪੰਚ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ।
ਕਿਸਾਨ ਵੀਰੋ, ਆਪਣੇ ਪਸ਼ੂਆਂ ਨੂੰ ਨਿਊਟਰੀ ਡਾਈਟ ਖਵਾਓ, ਐਸਐਨਐਫ ਫੈਟ ਵਧਾਓ, ਦੁੱਧ ਵਧਾਓ, ਹਰ ਇੱਕ ਸਾਲ ਇੱਕ ਬੱਚਾ ਪਿਆਓ। ਨਿਊਟਰੀ ਡਾਈਟ ਜਦੋਂ ਤੁਸੀਂ ਪਸ਼ੂ ਨੂੰ ਖਵਾਓਗੇ, ਟਾਈਮ ਤੇ ਗਰਭ ਧਾਰਨ ਕਰੇਗਾ, ਪੂਰਾ ਦੁੱਧ ਦੇਗਾ, ਹਰ ਇੱਕ ਸਾਲ ਆਪਾਂ ਨੂੰ ਇੱਕ ਬੱਚਾ ਮਿਲੇਗਾ। ਨਿਊਟਰੀ ਡਾਈਟ ਜਿਹੜਾ 5 ਕਿਲੋ 25 ਕਿਲੋ ਦੀ ਪੈਕਿੰਗ ਮਾਰਕੀਟ 'ਚ ਅਵੇਲੇਬਲ ਹੈ, 50 ਗ੍ਰਾਮ ਤੁਸੀਂ ਹਰ ਇੱਕ ਪਸ਼ੂ ਨੂੰ ਡੇਲੀ ਸਾਰਾ ਸਾਲ ਦੇਣਾ ਹੈ।